ਹਾਂਜੀ, ਸਤਿ ਸ੍ਰੀ ਅਕਾਲ। ਸੋ ਤੁਸੀਂ ਦੇਖ ਰਹੇ ਹੋ YouTube channel Only Truth News zero two eight Sach di Awaz. ਸੋ ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਸਾਡੇ ਚੈਨਲ ਤੇ ਜੋ ਵੀ ਸਮਾਜ ਦੇ ਮੁੱਦੇ ਮੁੱਦੇ ਹੁੰਦੇ ਹਨ, ਉਹਨੂੰ ਅਸ- ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਆਪ ਸਾਰੇ ਦਰਸ਼ਕਾਂ ਨਾਲ ਸਾਂਝੇ ਕਰਦੇ ਹਾਂ। ਸੋ ਅੱਜ ਫੇਰ ਵਿਧਾਨ ਸਭਾ ਹਲਕਾ ਦਿੜਬੇ ਦੇ ਜੋ ਨੰਬਰਦਾਰ ਯੂਨੀਅਨ ਹੈ, ਉਹਨਾਂ ਦਾ ਇੱਕ ਆਪਣੇ ਇਹ ਕਹਿੰਦੇ ਵੀ ਸੂਲਰ ਘਰਾਟ ਦੇ ਨੇੜੇ ਇੱਕ ਕਾਨਫਰੰਸ, ਇੱਕ ਮੀਟਿੰਗ, ਇੱਕ ਇਕੱਠ ਹੋਇਆ ਸੀ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਜੋ ਨੰਬਰਦਾਰ ਸਾਹਿਬਾਨ ਨੇ ਉਹ ਇੱਕ ਇਸ ਤਰ੍ਹਾਂ ਦੀ ਕੜੀ ਹੈ ਪ੍ਰਸ਼ਾਸਨ ਦੇ, ਸ਼ਾਸਨ ਦੇ, ਸਾਡੇ ਆਮ ਦੁਨੀਆਦਾਰਾਂ ਦੇ ਤਕਰੀਬਨ ਨੜਿੰਨਵੇਂ ਪਰਸੈਂਟ ਪਰਸੈਂਟ ਜੋ ਕੰਮ ਨੇ ਇਹਨਾਂ ਤੋਂ ਬਿਨਾਂ ਨਹੀਂ ਹੁੰਦੇ। ਪਰ ਜੋ ਮੌਕੇ ਦੀਆਂ ਸਰਕਾਰਾਂ ਕਹਿ ਲਓ ਜਾਂ ਜੋ ਪ੍ਰਸ਼ਾਸਨ ਹੈ, ਉਹ ਕੁਛ ਇਹਨਾਂ ਦੇ ਕਹਿਣ ਮੁਤਾਬਕ ਮਤਲਬ ਇਹਨਾਂ ਨੂੰ ਨਜ਼ਰਅੰਦਾਜ਼ ਕਰ ਰਿਹਾ ਹੈ। ਉਹਨਾਂ ਦੇ ਮੱਦੇਨਜ਼ਰ ਇਹਨਾਂ ਨੇ ਇੱਕ ਕਾਨਫਰੰਸ, ਇੱਕ ਮੀਟਿੰਗ, ਇੱਕ ਇਕੱਠ ਰੱਖਿਆ ਹੈ। ਸੋ ਸਾਡੇ ਨਾਲ ਨੇ ਨੰਬਰਦਾਰ ਯੂਨੀਅਨ ਪੰਜਾਬ ਦੇ ਜਨਰਲ ਸਕੱਤਰ ਸ੍ਰੀ ਰਣ ਸਿੰਘ ਜੀ ਮਹਿਲਾ। ਆਪਾਂ ਉਹਨਾਂ ਨਾਲ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਚਲੋ ਫਿਰ ਆਪਾਂ ਬਿਨਾਂ ਦੇਰ ਕੀਤੇ ਸ੍ਰੀ ਰਣ ਸਿੰਘ ਜੀ ਮਹਿਲਾ ਕੋਲ ਚੱਲਦੇ ਹਾਂ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਇਹ ਜੋ ਤੁਸੀਂ ਕਾਨਫਰੰਸ, ਮੀਟਿੰਗ ਜਾਂ ਇਕੱਠ ਰੱਖਿਆ, ਥੋੜਾ ਜਿਹਾ ਵਿਸਤਾਰ ਨਾਲ ਦੱਸੋਗੇ ਕਿਸ ਵਿਸ਼ੇ ਤੇ ਰੱਖਿਆ?
ਅੱਜ ਤਹਿਸੀਲ ਦਿੜ੍ਹਬਾ ਦੀ ਜਿਹੜੀ ਨੰਬਰਦਾਰਾਂ ਦੀ ਮੀਟਿੰਗ ਹੋਈ ਆ ਉਹ ਮੀਟਿੰਗ ਕਰਨ ਦਾ ਸਾਡਾ ਮਕਸਦ ਇਹ ਆ ਕਿ ਪੰਜਾਬ ਦੇ ਵਿੱਚ ਢਾਈ ਸਾਲ ਹੋ ਗਏ ਆ ਸਰਕਾਰ ਬਣੀ ਨੂੰ, ਔਰ ਇਸ ਸਰਕਾਰ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਨੰਬਰਦਾਰਾਂ ਨਾਲ ਵਾਅਦੇ ਕੀਤੇ ਸੀਗੇ।
ਜੀ, ਜੀ ਜੀ
ਇੱਕ ਤਾਂ ਰਵਾਇਤੀ ਸਿਸਟਮ ਜਿਹੜਾ ਦੋ ਸੌ ਸਾਲ ਤੋਂ ਚੱਲਦਾ ਆਇਆ ਨੰਬਰਦਾਰਾਂ ਦਾ, ਉਹ ਅਸੀਂ ਲਾਗੂ ਕਰਾਂਗੇ। ਦੂਜਾ, ਨੰਬਰਦਾਰਾਂ ਦਾ ਜਿਹੜਾ ਮਾਨ ਭੱਤਾ ਹੈ ਉਹ ਅਸੀਂ ਵਧਾਵਾਂਗੇ। ਤੀਜਾ ਵੀ ਨੰਬਰਦਾਰਾਂ ਦੀਆਂ ਜਿਹੜੀਆਂ ਛੋਟੀਆਂ-ਮੋਟੀਆਂ ਮੰਗਾਂ ਨੇ ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਪਰ ਇਸ ਤੋਂ ਪਹਿਲਾਂ ਸਾਡੀ ਪੰਜਾਬ ਬੋਡੀ ਦੀਆਂ ਤਿੰਨ ਮੀਟਿੰਗਾਂ ਤਿੰਨ ਮੰਤਰੀਆਂ ਨਾਲ ਹੋ ਚੁੱਕੀਆਂ ਨੇ। ਮਾਨ ਮੰਤਰੀ, ਵਿੱਤ ਮੰਤਰੀ, ਆਪਣੇ ਰੰਧਾਵਾ ਸਾਹਿਬ, ਤਿੰਨ ਮੰਤਰੀਆਂ ਨਾਲ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ ਨੇ। ਉਹ ਮੀਟਿੰਗਾਂ ਸਿਰਫ ਮੀਟਿੰਗ ਹੀ ਰਹਿ ਗਈਆਂ ਔਰ ਮੀਟਿੰਗਾਂ ਦੇ ਵਿੱਚ ਅਸੀਂ ਆਪਣੀਆਂ ਮੰਗਾਂ ਵਿਸਤਾਰ ਨਾਲ ਦੱਸੀਆਂ, ਛੱਤੀ ਹਜ਼ਾਰ ਨੰਬਰਦਾਰਾਂ ਦੇ ਜਿਹੜੇ ਮਸਲੇ ਸੀ ਉਹ ਦੱਸੇ, ਪਰ ਕਿਸੇ ਵੀ ਮੀਟਿੰਗ ਦੇ ਵਿੱਚ ਜਿਹੜੀ ਕੋਈ ਅ, ਨੰਬਰਦਾਰਾਂ ਦਾ ਹੱਲ ਆ ਉਹ ਨਹੀਂ ਨਿਕਲਿਆ। ਇਸ ਕਰਕੇ ਸਾਨੂੰ ਇਹ ਅੱਜ ਪੂਰੇ ਪੰਜਾਬ ਦੇ ਵਿੱਚ ਅਸੀਂ ਨੰਬਰਦਾਰਾਂ ਨੂੰ ਜਗਾਉਣ ਵਾਸਤੇ, ਨੰਬਰਦਾਰਾਂ ਨੂੰ ਇੱਕ ਮੰਚ ਤੇ ਇਕੱਠਾ ਕਰਨ ਵਾਸਤੇ, ਨੰਬਰਦਾਰਾਂ ਦੀਆਂ ਮੰਗਾਂ ਸਰਕਾਰ ਤੋਂ ਬਣਾਉਣ ਵਾਸਤੇ ਅਸੀਂ ਤਹਿਸੀਲ ਵਾਈਜ਼ ਮੀਟਿੰਗਾਂ ਕਰ ਰਹੇ ਹਾਂ। ਉਸ ਕੜੀ ਦੇ ਤਹਿਤ ਅੱਜ ਅਸੀਂ ਦਿੜ੍ਹਬਾ ਅ, ਜਿਹੜੀ ਤਹਿਸੀਲ ਆ ਉਹਦੀ ਮੀਟਿੰਗ ਕਰੀ ਆ, ਔਰ ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਸਾਰੀਆਂ ਮੀਟਿੰਗਾਂ ਕਰਕੇ ਵੱਡਾ ਇਕੱਠ ਕਰਕੇ ਸਰਕਾਰ ਤੋਂ ਇਹ ਮੰਗਾਂ ਮਨਵਾਉਣ ਲਈ ਜਿਹੜਾ ਸਿਲਸਿਲਾ ਸ਼ੁਰੂ ਕੀਤਾ, ਔਰ ਪੰਜਾਬ ਦੇ ਜਿਹੜੇ ਨੰਬਰਦਾਰ ਆ ਉਹ ਸਾਰੇ ਸਾਥ ਦੇ ਰਹੇ ਆ।
ਅੱਛਾ ਜੀ, ਜਿਵੇਂ ਕਿ ਰਣ ਸਿੰਘ ਜੀ ਨੇ ਦੱਸਿਆ ਕਿ ਜੇ ਅਸੀਂ ਮੰਤਰੀਆਂ ਨਾਲ ਜੋ ਮਤਲਬ ਮੀਟਿੰਗਾਂ ਵਗੈਰਾ ਵੀ ਕੀਤੀਆਂ, ਪਰ ਉਹਨਾਂ ਦਾ ਮਸਲਾ ਨਹੀਂ ਹੱਲ ਹੋਇਆ। ਸੋ ਇਸੇ ਵਿਸ਼ੇ ਤੇ ਅਸੀਂ ਗੱਲਬਾਤ ਕਰਾਂਗੇ। ਇੱਕ ਭਾਈ ਸਾਹਿਬ ਸਾਡੇ lambardar ਸਾਹਿਬ ਹੋਰ ਨੇ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ, ਪਿੰਡ ਕਿਹੜਾ ਜੀ?
ਮਹਿਲਾ ਜੀ।
ਵੈਰੀ ਗੁੱਡ, ਫਿਰ ਤਾਂ ਮੇਰੇ ਪਿੰਡ ਤੋਂ। ਅੱਛਾ ਜੀ, ਤੁਸੀਂ ਵੀ ਥੋੜਾ ਜਿਹਾ ਆਪਣੇ ਵਿਚਾਰ ਸਾਡੇ ਨਾਲ ਜੋ ਵਿਸ਼ੇ ਤੇ ਸਾਂਝੇ ਕਰੋ, ਜੋ ਨੰਬਰਦਾਰਾਂ ਦੀਆਂ ਦਰਵੇਸ਼ ਮੰਗਾਂ ਨੇ, ਸਰਕਾਰ ਕਿਉਂ ਨਹੀਂ ਮੰਗ ਮੰਨ ਰਹੀ ਤੇ ਮੰਨਣੀਆਂ ਚਾਹੀਦੀਆਂ ਨੇ, ਤੇ ਇਹ ਤੋਂ ਇਲਾਵਾ ਹੋਰ ਵੀ ਕੁਝ ਜੋ ਸੁਝਾਅ ਤੁਸੀਂ lambardar ਸਾਹਿਬਾਨਾਂ ਨੂੰ ਦੇਣਾ ਚਾਹੋਗੇ, ਸਾਡੇ ਨਾਲ ਪਲੀਜ਼ ਸਾਂਝੇ ਕਰੋ।
ਅਸੀਂ lambardar ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਪਹਿਲਾਂ ਤਾਂ ਆਪਾਂ ਸਾਰੇ ਇਕੱਠੇ ਹੋ ਕਿਉਂਕਿ ਜਿਹੜੀ ਆਪਣੀਆਂ ਮੰਗਾਂ ਮੰਨੀਆਂ ਨੇ ਉਹਨੂੰ ਲਾਗੂ ਕਰਵਾਈਏ। ਪਰ ਇਹ ਜਿਹੜੇ ਸਿਆਸੀ ਲੋਕ ਹੁੰਦੇ ਨੇ, ਇਹਨਾਂ ਦਾ ਕੰਮ ਹੁੰਦਾ ਕੇਰਾ ਪੁਚਕਾਰ ਕੇ ਕੰਮ ਲੈਣਾ, ਮੜ ਕੇ ਪੰਜ ਸਾਲ ਗੱਲ ਨਹੀਂ ਕਰਦੇ। ਪਰ ਅਸੀਂ ਨਹੀਂ ਚਾਹੁੰਦੇ, ਕਿਉਂਕਿ ਪਹਿਲਾਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਦੋ ਮਹਿਕਮੇ ਹੁੰਦੇ ਸੀ, ਇੱਕ ਮਾਲ ਮਹਿਕਮਾ, ਇੱਕ ਪੁਲਿਸ ਮਹਿਕਮਾ, ਜਿਹਦੀ ਜ਼ਿਆਦਾ ਜ਼ਿੰਮੇਵਾਰੀ ਲੰਬੜਦਾਰ ਦੀ ਹੁੰਦੀ ਸੀ। ਜਿਹੜੀ ਲੰਬੜਦਾਰ ਦੀ ਅਪਾਇੰਟਮੈਂਟ ਸੀ, ਉਹ ਵੀ ਲੰਬੜਦਾਰ ਹੀ ਕਰਦੇ ਆ ਵੱਡੇ ਲੜਕੇ ਨੂੰ, ਜਿਵੇਂ ਰਾਜਾ ਰਾਜ ਹੁੰਦਾ ਐ ਉਹ ਕਰਦਾ ਸੀ। ਪਰ ਇਹਨਾਂ ਲਿਆ ਕੇ ਬਾਦਲ ਨੇ ਸਾਰੇ ਸਿਆਸੀ ਤੌਰ ਤੇ ਸਿਆਸੀ ਗਰੋਹ ਪਾਤਾ। ਹੁਣ ਇੱਕ ਤਾਂ ਬੰਦੇ ਦੀ ਜਹਾਂ ਲੰਬੜਦਾਰ ਦੀ ਗੱਲ ਅਸੀਂ ਕਰਦੇ ਹਾਂ, ਇਸੇ ਕਰਕੇ ਕਹਿੰਦੇ ਆ ਵੀ ਸਾਨੂੰ ਲੰਬੜਦਾਰੀ ਨਹੀਂ ਚਾਹੀਦੀ ਅਸੀਂ, ਪਰ ਜਿਹੜਾ ਸਿਸਟਮ ਹੈ ਉਹ ਚੱਲਦਾ ਹੈ। ਉੱਥੇ ਜਾ ਕੇ ਜਦੋਂ ਸਾਡੀ ਨੰਬਰਦਾਰੀ ਕਿਸੇ ਦੂਜੇ ਹੋਰ ਕੋਲ ਚੱਲਦੀ ਹੈ, ਸਾਡੇ ਪਰਿਵਾਰ ਨੂੰ, ਸਾਡੇ ਜੀਵਨ ਮੁੰਡਿਆਂ ਖੁੰਡਿਆਂ ਨੂੰ ਉੱਥੇ ਚੌਂਕੜੇ ਤੇ ਬੈਠਾ ਔਖਾ ਕਰਦੇ ਨੇ। ਉਹ ਜਵਾਬ ਦਿੰਦੇ ਨੇ ਅਸੀਂ ਇੱਥੋਂ ਨੰਬਰਦਾਰੀ ਖੋਹੀ। ਇਹ ਨਹੀਂ ਕਹਿੰਦੇ ਅਸੀਂ ਕਹਿੰਦੇ ਨੂੰ ਨਹੀਂ ਜਾਂ ਬਣਦਾ ਸਾਡਾ ਹੱਕ ਬਣਦਾ ਨਾ, ਉੱਥੇ ਵੀ ਸਾਡਾ ਜੀਵਨ ਅਕਸਰ। ਇਸੇ ਕਰਕੇ ਅਸੀਂ ਸਾਰੇ ਇਹ ਜ਼ੋਰ ਦਿੰਦੇ ਹਾਂ ਵੀ ਜਿਹੜਾ ਸਿਸਟਮ ਇਹਨੂੰ ਚਲੋ, ਇਹ ਸਿਸਟਮ ਇੱਕ ਨੰਬਰ ਚੱਲਦਾ, ਨਾ ਕੋਈ ਵਾਢੀ ਤੀ ਨਾ ਕੋਈ ਇੱਕ ਨੰਬਰਦਾਰੀ ਹੈ ਜਿਹੜਾ ਬਿਨਾਂ ਪੈਸੇ ਤੋਂ, ਬਿਨਾਂ ਵਾਢੀ ਤੋਂ, ਬਿਨਾਂ ਲੋਕਾਂ ਤੋਂ ਕੰਮ ਕਰਦਾ। ਇਹ ਅੱਜ ਖੇਤੋਂ ਸਾਦੇ ਨੇ ਉਹਦੀ ਹਾਜ਼ਰ ਹੁੰਦਾ, ਉਹ ਦੂਜੇ ਸਭ ਨਾਲ ਕਰਦੇ।
ਅੱਛਾ ਜੀ, ਇੱਕ ਮਿੰਟ ਤੁਹਾਨੂੰ ਰੋਕਣਾ ਚਾਹਾਂਗਾ। ਜਿਵੇਂ ਕਿ ਤੁਸੀਂ ਕਿਹਾ ਵੀ ਇੱਕ ਲੰਬੜਦਾਰ ਕਿਸੇ ਕਾਰਨ ਵਸ, ਮਤਲਬ ਇਹ ਕਹਿ ਲਓ ਵੀ ਮੰਨ ਲਓ ਜਿਵੇਂ ਆਪਾਂ ਆਮ ਕਹਿ ਦਿੰਦੇ ਹਾਂ ਵੀ ਚਲੋ ਸਰੀਰ ਛੱਡ ਗਿਆ, ਤਾਂ ਉਹਦੇ ਪਰਿਵਾਰ ਨੂੰ ਨੰਬਰਦਾਰੀ ਨਹੀਂ ਮਿਲਦੀ, ਕਿਸੇ ਦੂਸਰੇ ਨੂੰ ਮਿਲ ਜਾਂਦੀ ਹੈ, ਇਹ ਕਹਿਣਾ ਚਾਹੁੰਦਾ ਨਾ ਜੀ?
ਹਾਂ, ਇਹ ਕਹਿੰਦੇ ਵੀ ਉੱਥੇ ਸਾਡਾ ਜੀਣਾ ਮੁਸ਼ਕਲ, ਸਾਨੂੰ ਨੰਬਰਦਾਰੀ ਜਾਣ ਜਿਹੜਾ ਸਾਨੂੰ ਚੌਂਕ ਤੇ ਬੈਠੇ ਉਹਦੇ ਨਾਲ ਸੁਭਾਅ ਹੋਊ।
ਤੇ ਇਹਦੇ ਵਿੱਚ ਹਾਂਜੀ, ਤੇ ਇਹਦੇ ਵਿੱਚ ਮੈਂ ਵੈਸੇ ਇੰਟਰਫੇਅਰ ਨਹੀਂ ਕਰਦਾ, ਮੈਂ ਮਤਲਬ ਇੱਕ ਇਹ ਮੰਨ ਲਓ ਵੀ ਮੈਂ ਵੀ ਦਾ ਭਾਰਤ ਦਾ ਨਾਗਰਿਕ ਹਾਂ, ਮੈਂ ਇਹ ਕਹਿਣਾ ਚਾਹੂੰਗਾ ਅਗਰ ਇਸ ਤਰ੍ਹਾਂ ਹੁੰਦਾ ਵੀ ਹੈ, ਦੇਖੋ lambardar ਸਾਹਿਬਾਨ ਆਪਣੇ ਪਰਿਵਾਰ ਚੋਂ ਨੇ, ਆਪਣੇ ਦੇਸ਼ ਤੋਂ ਨੇ, ਆਪਣੇ ਪਿੰਡ ਚੋਂ ਹੁੰਦੇ, ਆਪਣੇ ਕੰਟਰੀ ਚੋਂ ਹੁੰਦੇ ਹਨਾ, ਪਰ ਇਸ ਤਰ੍ਹਾਂ ਦੀ ਸਥਿਤੀ ਅਗਰ ਹੋ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਜੋ lambardar ਸਾਹਿਬਾਨ ਉਹਦੇ ਪਰਿਵਾਰ ਦੀ ਸਹਿਮਤੀ ਹੋਣੀ ਜ਼ਰੂਰੀ ਹੈ, ਇਹ ਕਹਿਣਾ ਚਾਹੋਗੇ ਨਾ ਤੁਸੀਂ?
ਇਹ ਕਹਿੰਦੇ ਉਹ ਪਰਿਵਾਰ ਦੀ ਸਹਿਮਤੀ ਉਹਨੂੰ ਊਂ ਹੀ ਬੰਦੇ ਸਿਸਟਮ ਹੈ ਉਹਦੇ ਮੁਤਾਬਕ ਤੇ ਜਿਵੇਂ ਪਹਿਲਾਂ ਚੱਲਦੇ, ਜਿਵੇਂ ਪੰਚਾਇਤਾਂ ਨੇ ਉਹਨਾਂ ਪੰਜ ਸਾਲ ਪੰਜ ਸਾਡੇ ਕੋਈ ਨਹੀਂ, ਤੇ ਲੰਬੜਦਾਰ ਦੇ ਜਿਹੜਾ ਬਣਦਾ ਸਾਰੀ ਉਮਰ ਤੱਕ ਚੱਲਦਾ, ਬਾਕੀ ਜ਼ਮੀਨ ਤੋਂ ਉਹਦਾ ਲੰਬੜਦਾਰ ਨਹੀਂ ਬਣਦਾ। ਇਸ ਕਰਕੇ ਉਹ ਗਰੰਟੀ ਲੈਂਦੇ। ਤੇ ਹੁਣ ਤਾਂ ਦੂਜਾ ਵੀ ਜਿਹੜਾ ਪੰਚ ਹੈ ਵੀਹ ਵੀਹ ਸਾਲ ਪਹਿਲਾਂ ਪੰਚੀ ਤੋਂ ਹਟ ਗਿਆ, ਅੱਜ ਉਹ ਵੀ ਗਵਾਹੀ ਪਾਉਂਦਾ, ਉਹ ਵੀ ਕਰਦੇ, ਕਿਸੇ ਚੀਜ਼ ਦੀ ਕੋਈ ਸਿਸਟਮ। ਲੰਬੜਦਾਰ ਦੀ ਇਸੇ ਕਰਕੇ ਸੀ ਵੀ ਜੇ ਗਲਤ ਕੰਮ ਕਰੂਗਾ ਤੇ ਇਹਦੀ ਇਹਦਾ ਕੁਰ ਕਰੋ, ਤੇ ਉਹ ਜ਼ਿੰਮੇਵਾਰੀ ਵੀ ਸੀ, ਉਹ ਗਲਤ ਕੰਮ ਨਹੀਂ ਕਰਦਾ ਨਹੀਂ।
ਸੇਵਾ ਦੀ ਸੇਵਾ ਭਾਵਨਾ ਕੰਮ ਕਰਦਾ ਸੀ। ਇਹ ਤਾਂ ਹੁਣ ਵੀ ਕਹਿੰਦੇ ਸੇਵਾ ਭਾਵਨਾ ਅਸੀਂ ਕੰਮ ਕਰੀਏ, ਕਿਸੇ ਵਾਢੀ ਜਾਵੇ ਤਾਂ ਅਸੀਂ।
ਠੀਕ ਹੈ, ਬਿਲਕੁਲ ਜੀ ਬਿਲਕੁਲ, ਜੋਗਿੰਦਰ ਸਿੰਘ ਜੀ ਨੇ ਬਿਲਕੁਲ ਸਹੀ ਕਿਹਾ, ਕਾਨੂੰਨ ਮੁਤਾਬਕ ਹੋਣਾ ਤਾਂ ਇਸ ਤਰ੍ਹਾਂ ਹੀ ਚਾਹੀਦਾ ਹੈ। ਹਾਂਜੀ ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਹਰਬੰਸ ਸਿੰਘ।
ਹਰਬੰਸ ਸਿੰਘ, ਕਿਹੜੇ ਪਿੰਡ ਤੋਂ ਜੀ?
ਜਨਾਲ ਤੋਂ ਜੀ।
ਜਨਾਲ। ਅੱਛਾ, lambardar ਸਾਹਿਬਾਨ ਜੋ ਆਪਣੇ ਨਾਲ ਖੜੇ ਨੇ, ਇਹਨਾਂ ਨੇ ਤੁਹਾਨੂੰ ਮਤਲਬ ਇੱਕ ਇਹ ਕਹ ਲਓ ਵੀ ਮੈਂ ਜਦੋਂ ਅੰਦਰ ਦੇਖ ਰਿਹਾ ਸੀ, ਤੁਸੀਂ ਪਹਿਲਾਂ ਸ਼ੁਰੂਆਤ ਤੁਸੀਂ ਕਰੀ ਸੀ, ਸੋ ਤੇ ਜੋ ਵੀ ਤੁਸੀਂ ਨੰਬਰਦਾਰ ਸਾਹਿਬਾਨਾਂ ਦੇ ਮਾਨ ਸਨਮਾਨ ਦੇ ਵਿੱਚ ਜੋ ਸਰਕਾਰ ਵੱਲੋਂ ਨਹੀਂ ਮਿਲ ਰਹੇ, ਕੋਈ ਗੱਲਬਾਤ ਕਰਨੀ ਚਾਹੋਗੇ ਤਾਂ ਪੱਕਾ ਸਾਡੇ ਨਾਲ ਕਰੋ।
ਅਸੀਂ ਤਾਂ ਜੀ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਇੱਕ ਤਾਂ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਪੁਸ਼ਤਦਾਰ ਪੁਸ਼ਤ ਨੰਬਰਦਾਰ ਹੋਇਆ ਕਰਨਗੇ, ਪਰ ਉਹ ਨੰਬਰਦਾਰੀ ਹੁਣ ਸਿਆਸੀਆਂ ਨੇ ਨੰਬਰਦਾਰਾਂ ਦੇ ਮੁੰਡੇ ਤੋਂ ਖੋਹ ਕੇ ਹੋਰ ਲੈ ਜਾਂਦਾ ਹੈ। ਫਿਰ ਉਹੀ ਗੱਲ ਆ ਜਾਂਦੀ ਹੈ ਸੱਥਾਂ ਤੇ ਬਹਿ ਕੇ ਕਹਿੰਦੇ ਵੀ ਕੋਈ
ਨਹੀਂ, ਇਹ ਗੱਲ ਤਾਂ ਇਹ ਗੱਲ ਤਾਂ ਆਪਣੇ ਜੋਗਿੰਦਰ ਸਿੰਘ ਜੀ ਨੇ ਕਰਤੀ ਜੀ।
ਚਲੋ ਠੀਕ।
ਜੋ ਮੈਂ ਕਹਿ ਰਿਹਾ ਵੀ ਜੋ ਮਤਲਬ ਤੁਹਾਨੂੰ ਮਾਨ ਸਨਮਾਨ ਜਿਵੇਂ ਕਚਹਿਰੀਆਂ ਦੇ ਵਿੱਚ ਗਏ, ਕਿਸੇ ਹੋਰ ਦਫ਼ਤਰ ਦੇ ਵਿੱਚ ਗਏ, ਥੋੜਾ ਜਿਹਾ ਉਸ ਬਾਰੇ ਸਾਨੂੰ ਵਿਸਤਾਰ ਨਾਲ ਦੱਸੋ
ਇੱਕ ਤਾਂ ਜੀ ਸਾਨੂੰ ਕਚਹਿਰੀਆਂ ਦੇ ਵਿੱਚ ਬੈਠਣ ਨੂੰ ਜਗ੍ਹਾ ਮਿਲਣੀ ਚਾਹੀਦੀ ਹੈ।
ਜੀ।
ਨੰਬਰਦਾਰਾਂ ਨੂੰ ਅੱਗੇ ਪਿੱਛੇ ਜਦੋਂ ਕੋਈ ਪੁਲਿਸ ਆਉਂਦੀ ਪਿੰਡ 'ਚ ਉਹਨੂੰ ਕੁਰਸੀ ਦਿੱਤੀ ਜਾਂਦੀ ਸੀ, ਜਦੋਂ ਕੋਈ ਹੋਮ ਅਫਸਰ ਆਉਂਦਾ ਉਹਨੂੰ ਕੁਰਸੀ ਦਿੱਤੀ ਜਾਂਦੀ ਸੀ, ਪਰ ਹੁਣ ਕਚਹਿਰੀਆਂ ਦੇ ਵਿੱਚ ਸਾਨੂੰ ਕੋਈ ਬੈਠਣ ਨੂੰ ਜਗ੍ਹਾ ਨਹੀਂ ਹੈਗੀ, ਕੋਈ ਵੀ ਸਹੂਲਤ ਨਹੀਂ ਹੈਗੀ, ਕੋਈ ਪੁੱਛਦਾ ਨਹੀਂ ਹੈਗਾ, ਬਸ ਗਵਾਹੀ ਪਾਉਣ ਵੇਲੇ ਲੈ ਜਾਂਦੇ ਨੇ। ਦੂਜੀ ਮਾਨਪੁਰ ਸਰਕਾਰ ਨੇ ਸਾਨੂੰ ਕਿਹਾ ਸੀ ਵੀ ਤੁਹਾਨੂੰ ਬੱਸ ਦਾ ਸਫ਼ਰ ਦਾ ਕਿਰਾਇਆ ਫਰੀ ਹੋਊਗਾ, ਸਾਡਾ ਉਹ ਵੀ ਨਹੀਂ ਦਿੱਤਾ ਅਜੇ ਤੱਕ। ਹੋਰ ਜਿਹੜੀਆਂ ਸਾਡੀਆਂ ਮੰਗਾਂ ਨੇ ਨੰਬਰਦਾਰਾਂ ਦੀਆਂ, ਜਿਵੇਂ ਸਰਬਰਾਹ ਬਣਨ ਤੋਂ ਬਾਅਦ ਉਹਨੂੰ ਡੂਢ ਸਾਲ ਵਾਸਤੇ ਸਰਬਰਾਹ ਬਣਾਉਂਦੇ ਨੇ, ਉਦੋਂ ਬਾਅਦ ਉਹ ਫੇਰ ਧੱਕੇ ਖਾਂਦਾ ਫਿਰਦਾ ਹੈ। ਨੰਬਰਦਾਰੀ ਜਦੋਂ ਬਣਨ ਤੇ ਆਉਂਦੀ ਹੈ, ਉਹਦਾ ਬਾਪ ਦੀ ਡੈਥ ਹੋ ਜਾਂਦੀ ਹੈ, ਉਦੋਂ ਬਾਅਦ ਉਹਨੂੰ ਫੇਰ ਹੋਰ ਕਿਸੇ ਨੂੰ ਨੰਬਰਦਾਰੀ ਮਿਲਣਾ ਮਿਲ ਜਾਂਦੀ ਹੈ। ਤੇ ਸਾਡੀ ਸਰਕਾਰ ਤੋਂ ਇਹੀ ਮੰਗ ਹੈ ਭਗਵੰਤ ਸਿੰਘ ਮਾਨ ਤੋਂ ਵੀ ਨੰਬਰਦਾਰਾਂ ਦੀਆਂ ਮੰਗਾਂ ਕਨੀ ਗੌਰ ਕੀਤੀ ਜਾਵੇ, ਇਹਨਾਂ ਦਾ ਇਹਨਾਂ ਦੇ ਬਣਦੇ ਹੱਕ ਨੇ ਜਿਹੜੇ ਉਹ ਦਿੱਤੇ ਜਾਣ।
ਹਾਂਜੀ, ਤੁਸੀਂ ਸੁਣ ਰਹੇ ਸੀ ਜੋ ਦਿੜ੍ਹਬਾ ਹਲਕੇ ਦੇ ਨੰਬਰਦਾਰ ਸਾਹਿਬਾਨ ਨੇ, ਉਹਨਾਂ ਨੇ ਆਪੋ ਆਪਣੇ ਵਿਚਾਰ ਦਿੱਤੇ, ਜੋ ਦਰਵੇਸ਼ ਮੁਸ਼ਕਲਾਂ ਸੀ ਉਹਨਾਂ ਬਾਰੇ ਵੀ ਸਾਡੇ ਨਾਲ ਗੱਲਬਾਤ ਕੀਤੀ। ਸੋ ਜਿੱਥੇ ਤੱਕ ਵੀ ਇਹ ਵੀਡੀਓ ਜਾਂਦੀ ਹੈ, ਸੋ ਅਸੀਂ ਤਾਂ ਇਹੀ ਕਹਾਂਗੇ ਜੋ ਨੰਬਰਦਾਰ ਸਾਹਿਬਾਨ ਨੇ ਉਹਨਾਂ ਦੀਆਂ ਦਰਵੇਸ਼ ਮੁਸ਼ਕਲਾਂ ਤੇ ਧਿਆਨ ਦਿੱਤਾ ਜਾਵੇ। ਅਗਰ ਸਰਕਾਰ ਦਾ ਕੋਈ ਨੁਮਾਇੰਦਾ ਜਾਂ ਮੌਕੇ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਜੀ ਮਾਨ ਇਸ ਵੀਡੀਓ ਨੂੰ ਦੇਖ ਰਹੇ ਹੋਣ ਤਾਂ ਤੁਰੰਤ ਨੰਬਰਦਾਰਾਂ ਦੀਆਂ ਦਰਵੇਸ਼ ਮੁਸ਼ਕਲਾਂ ਤੇ ਗੌਰ ਕਰਕੇ ਇਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕਰਨ। ਸੋ ਤੁਸੀਂ ਦੇਖ ਰਹੇ ਸੀ YouTube channel Only Truth News zero ਅਠਾਈ Sach di Awaz। ਇਸ ਤਰ੍ਹਾਂ ਦੇ ਸਮਾਜ ਦੇ ਹਰ ਮਸਲੇ ਨੂੰ ਦੇਖਣ ਲਈ ਕਿਰਪਾ ਕਰਕੇ ਇੱਕ ਵਾਰੀ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ। Thank you. Sat Sri ਅਕਾਲ ਜੀ।